ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਹਿਸਟਰੀ ਦਾ ਟੌਪਿਕ ਕਰਾਂਗੇ, ਉਦਯੋਗਿਕ ਕ੍ਰਾਂਤੀ ਦੇ ਪ੍ਰਭਾਵ। ਹਾਂਜੀ, ਕਾਫੀ ਜ਼ਿਆਦਾ ਹਿਸਟਰੀ ਦੇ ਆਪਾਂ ਟੌਪਿਕ ਅਪਲੋਡ ਕਰ ਰੱਖੇ ਨੇ, ਤਾਂ ਤੁਸੀਂ ਵੀਡੀਓ ਵਾਚ ਕਰ ਸਕਦੇ ਹੋ। ਪਲੇਲਿਸਟ ਬਣੀ ਹੋਈ ਹੈ ਚੈਨਲ ਤੇ, ਵਿਜ਼ਿਟ ਕਰਕੇ ਤੁਸੀਂ ਪਲੇਲਿਸਟ ਦੇ ਵਿੱਚੋਂ ਸਾਰੇ ਆਪਣੇ ਵੀਡੀਓਜ਼ ਨੂੰ ਵਾਚ ਕਰ ਸਕਦੇ ਹੋ। ਹਾਂਜੀ, ਇਸ ਦੇ ਵਿੱਚ ਉਦਯੋਗਿਕ ਕ੍ਰਾਂਤੀ ਦੇ ਪ੍ਰਭਾਵ ਕਰਾਂਗੇ ਆਪਾਂ। ਉਦਯੋਗਿਕ ਕ੍ਰਾਂਤੀ ਦੇ ਇੰਗਲੈਂਡ 'ਤੇ ਪਏ ਸਮਾਜਿਕ, ਸੰਸਕ੍ਰਿਤਿਕ ਪ੍ਰਭਾਵ ਜਾਂ ਰਾਜਨੀਤਿਕ ਸਮਕਾਲੀ ਸਮਾਜ ਉੱਤੇ ਕੀ ਕੀ ਪ੍ਰਭਾਵ ਪਏ, ਠੀਕ ਹੈ। ਜਦ ਉਦਯੋਗਿਕ ਕ੍ਰਾਂਤੀ ਦੇ ਦੂਰ ਰਸੀ ਪ੍ਰਭਾਵਾਂ ਦਾ ਵਰਣਨ ਕਰੋ, ਆਰਥਿਕ, ਰਾਜਨੀਤਿਕ, ਸਮਾਜਿਕ ਪ੍ਰਭਾਵ। ਹਾਂਜੀ, ਆਨਸਰ ਹੈ, ਉਦਯੋਗਿਕ ਕ੍ਰਾਂਤੀ ਪ੍ਰਮੁੱਖ ਰੂਪ ਨਾਲ ਇੱਕ ਆਰਥਿਕ ਅੰਦੋਲਨ ਸੀ, ਫਿਰ ਵੀ ਇਸਨੇ ਮਨੁੱਖ ਜਾਤੀ ਦੇ ਸਮਾਜਿਕ ਪੱਖ, ਮਾਨਸਿਕ ਪੱਖ ਤੇ ਰਾਜਨੀਤਿਕ ਜੀਵਨ 'ਤੇ ਡੂੰਘਾ ਪ੍ਰਭਾਵ ਪਾਏ ਨੇ। ਤੇ ਇਹਨਾਂ ਪ੍ਰਭਾਵਾਂ ਦੇ ਵਿੱਚ ਜਿਵੇਂ ਸਮਾਜਿਕ ਪ੍ਰਭਾਵ ਨੇ, ਸਭ ਤੋਂ ਪਹਿਲਾਂ ਹੈਗਾ ਜਨਸੰਖਿਆ ਵਿੱਚ ਅਸਧਾਰਨ ਵਾਧਾ। 19ਵੀਂ ਸਦੀ ਦੇ ਸ਼ੁਰੂ ਦੇ ਵਿੱਚ ਯੂਰਪ ਮਹਾਂਦੀਪ ਦੀ ਕੁੱਲ ਜਨਸੰਖਿਆ 17.5 ਕਰੋੜ ਸੀ। ਇੱਕ ਸਦੀ ਦੇ ਅੰਦਰ ਇਹ 45 ਕਰੋੜ ਹੋ ਗਈ। ਨਵੀਆਂ ਇਜਾਦਾਂ ਤੇ ਪ੍ਰਯੋਗਾਂ ਦੇ ਫਲਸਰੂਪ ਨਾ ਕੇਵਲ ਅੰਨ ਦਾ ਹੀ ਉਤਪਾਦਨ ਵਧਿਆ, ਬਲਕਿ ਵਧੀਆ ਤਰ੍ਹਾਂ ਦੇ ਖਾਦ ਪਦਾਰਥ ਵੀ ਮਿਲੇ। ਖੰਡ, ਚਾਹ, ਮਾਸ, ਸ਼ਰਾਬ, ਪਨੀਰ ਅਤੇ ਮੱਖਣ ਸਹਿਤ ਜਿਹੜੇ ਸਿਹਤ ਵਧਾਊ ਵਸਤੂਆਂ ਦਾ ਉਪਭੋਗ ਹੋਣ ਨਾਲ ਨਾ ਲੋਕਾਂ ਦੀ ਸਿਹਤ ਚੰਗੀ ਹੋਈ। ਕਿਸਮਤ ਨਾਲ ਕ੍ਰਾਂਤੀ ਦੇ ਇਸ ਕਾਲ ਦੇ ਵਿੱਚ ਵਿਗਿਆਨੀਆਂ ਨੇ ਇਹ ਵੀ ਸਿੱਧ ਕਰ ਦਿੱਤਾ ਕਿ ਮਨੁੱਖੀ ਰੋਗਾਂ ਦਾ ਮੂਲ ਕਾਰਨ ਕੀਟਾਣੂ ਨੇ। ਮਲੇਰੀਆ, ਤਪਦਿਕ, ਹੈਜ਼ਾ, ਪਲੇਗ ਆਦਿ ਰੋਗ ਕੀਟਾਣੂਆਂ ਦੇ ਖੂਨ ਦੇ ਵਿੱਚ ਜਾਣ ਨਾਲ ਹੁੰਦੇ ਨੇ ਤੇ ਇਸ 'ਤੇ ਲੋਕਾਂ ਨੇ ਗਲੀਆਂ, ਨਾਲੀਆਂ, ਮਕਾਨਾਂ, ਨਗਰਾਂ ਨੂੰ ਆਦਿ ਨੂੰ ਸਾਫ਼ ਸੁਥਰਾ ਰੱਖਣ ਵੱਲ ਧਿਆਨ ਦਿੱਤਾ। ਅਜਿਹੀਆਂ ਹਾਲਤਾਂ ਵਿੱਚ ਮੌਤ ਦਰ ਘੱਟ ਹੋਈ ਤੇ ਜਨਸੰਖਿਆ ਵਧੀ। ਇਸ ਤੋਂ ਇਲਾਵਾ ਆਵਾਜਾਈ ਦੇ ਵਿਕਸਿਤ ਹੋਣ ਨਾਲ ਲੋਕ ਅਕਾਲ ਦੇ ਦੁੱਖਾਂ ਤੋਂ ਬਚੇ ਰਹੇ। ਦੂਜਾ, ਵੱਡੇ ਸ਼ਹਿਰਾਂ ਤੇ ਉਦਯੋਗਿਕ ਕਸਬਿਆਂ ਵਿੱਚ ਵਾਧਾ। ਉਦਯੋਗਿਕ ਕ੍ਰਾਂਤੀ ਦੇ ਕਾਰਨ ਯੂਰਪ ਦੇ ਲਗਭਗ 70% ਲੋਕ ਪਿੰਡ ਛੱਡ ਕੇ ਸ਼ਹਿਰਾਂ ਵਿੱਚ ਆ ਗਏ, ਵਿਸ਼ੇਸ਼ ਤੌਰ 'ਤੇ ਇਸ ਲਈ ਕਿ ਉਹਨਾਂ ਨੂੰ ਸ਼ਹਿਰੀ ਜੀਵਨ ਦੇ ਵਿੱਚ ਧਨ ਕਮਾਉਣਾ, ਸਿੱਖਿਆ ਪ੍ਰਾਪਤ ਕਰਨਾ, ਆਨੰਦ ਮਾਣਨ, ਉੱਨਤੀ ਕਰਨ ਦੀਆਂ ਸਹੂਲਤਾਂ ਪ੍ਰਾਪਤ ਹੋਈਆਂ। ਸਿੱਟੇ ਵਜੋਂ ਯੂਰਪ ਦੇ ਵੱਡੇ ਵੱਡੇ ਸ਼ਹਿਰਾਂ ਤੇ ਉਦਯੋਗਿਕ ਕਸਬਿਆਂ ਦੀ ਜਨਸੰਖਿਆ ਵੱਧ ਗਈ। ਸੰਖਿਆ 19ਵੀਂ ਸਦੀ ਦੇ ਸ਼ੁਰੂ ਦੇ ਵਿੱਚ ਮਹਾਂਦੀਪ ਵਿੱਚ 1 ਲੱਖ ਦੀ ਆਬਾਦੀ ਵਾਲੇ ਕੇਵਲ 17 ਸ਼ਹਿਰ, 14 ਸ਼ਹਿਰ ਸੀ, ਜਦਕਿ 100 ਸਾਲ ਬਾਅਦ ਉਹਨਾਂ ਦੀ ਜਨਸੰਖਿਆ 140 ਹੋ ਗਈ। ਥਰਡ ਪੁਆਇੰਟ ਹੈ, ਰਹਿਣ ਸਹਿਣ ਦੇ ਪੱਧਰ ਦੇ ਵਿੱਚ ਉੱਨਤੀ ਹੋਈ। ਉਦਯੋਗਪਤੀਆਂ ਦੀ ਸ਼ੋਸ਼ਣ ਨੀਤੀ ਦੇ ਕਾਰਨ ਸ਼ੁਰੂ ਵਿੱਚ ਤਾਂ ਜ਼ਿਆਦਾਤਰ ਯੂਰਪੀਅਨਾਂ ਦੇ ਰਹਿਣ ਸਹਿਣ ਦਾ ਪੱਧਰ ਉੱਚਾ ਨਾ ਹੋ ਸਕਿਆ, ਪਰੰਤੂ 1870 ਈਸਵੀ ਦੇ ਬਾਅਦ ਹੌਲੀ ਹੌਲੀ ਉਹਨਾਂ ਦੇ ਰਹਿਣ ਸਹਿਣ ਦੇ ਵਿੱਚ ਉੱਨਤੀ ਹੋਈ। ਵਿਗਿਆਨਿਕ ਇਜਾਦਾਂ ਅਤੇ ਉਦਯੋਗਿਕ ਉੱਨਤੀ ਦੇ ਕਾਰਨ ਰਹਿਣ ਦੇ ਲਈ ਚੰਗੇ ਮਕਾਨ, ਨਹਾਉਣ ਲਈ ਸਾਫ਼ ਪਾਣੀ, ਬਾਲਣ ਲਈ ਕੁਕਿੰਗ ਗੈਸ ਅਤੇ ਰੌਸ਼ਨੀ ਦੇ ਲਈ ਬਿਜਲੀ ਅਜਿਹੀਆਂ ਸਹੂਲਤਾਂ ਪ੍ਰਾਪਤ ਹੋਈਆਂ, ਜਿਨ੍ਹਾਂ ਨਾਲ ਘਰੇਲੂ ਜੀਵਨ ਸੁਖੀ ਹੋ ਗਿਆ। ਨਵੇਂ ਯੰਤਰਾਂ ਦੀ ਇਜਾਦ ਹੋਣ ਨਾਲ ਤਾਜ਼ਾ ਫਲ, ਸਬਜ਼ੀਆਂ ਸਾਰਾ ਸਾਲ ਪ੍ਰਾਪਤ ਹੋਣ ਲੱਗੇ ਅਤੇ ਕਈ ਤਰ੍ਹਾਂ ਦੇ ਸਵਾਦੀ ਭੋਜਨਾਂ ਨੂੰ ਡੱਬਿਆਂ ਵਿੱਚ ਬੰਦ ਰੱਖਣਾ ਸੰਭਵ ਹੋ ਗਿਆ।
ਇੰਨਾ ਹੀ ਨਹੀਂ, ਕੱਪੜਿਆਂ, ਜੁੱਤੀਆਂ, ਖਿਡੌਣੇ ਅਤੇ ਫਰਨੀਚਰ, ਇਹਨਾਂ ਦਾ ਉਤਪਾਦਨ ਇੰਨਾ ਵੱਧ ਗਿਆ ਕਿ ਉਹਨਾਂ ਨੂੰ ਖਰੀਦਣਾ ਕਠਿਨ ਨਾ ਰਿਹਾ। ਫੋਰਥ ਹੈਗਾ ਵਿਸ਼ਾਲ ਦ੍ਰਿਸ਼ਟੀਕੋਣ। ਇਜਾਜ਼ਾਂ ਨੇ ਉਦਯੋਗਿਕ ਕ੍ਰਾਂਤੀ ਦੇ ਇਸ ਕਾਲ ਦੇ ਵਿੱਚ ਲੱਕੜੀ ਦੇ ਗੁੱਦੇ ਦੇ ਨਾਲ ਸਸਤਾ ਕਾਗਜ਼ ਤਿਆਰ ਕਰਨ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ। ਬਿਜਲੀ ਨਾਲ ਚੱਲਣ ਵਾਲੀ ਪ੍ਰਿੰਟਿੰਗ ਪ੍ਰੈਸ ਵੀ ਇਸ ਸਾਲ ਦੇ ਵਿੱਚ ਜਿਹੜੀ ਇਸ ਕਾਲ ਦੇ ਵਿੱਚ ਉਹਦੀ ਜਿਹੜੀ ਕਿ ਇਜਾਦ, ਮਤਲਬ ਕਿ ਇਹਦਾ ਅਵਿਸ਼ਕਾਰ ਹੋਇਆ, ਸ਼ੁਰੂਆਤ ਹੋਈ। ਸਿੱਟੇ ਵਜੋਂ ਜਨ ਸਧਾਰਨ ਨੂੰ ਸਸਤੇ ਸਮਾਚਾਰ ਪੱਤਰ ਮਿਲਣ ਲੱਗੇ। ਟੈਲੀਫੋਨ ਤਾਰ, ਵਾਇਰਲੈਸ ਨੇ ਸੰਸਾਰ ਦੇ ਵਿੱਚ ਵਾਪਰਨ ਵਾਲੀਆਂ ਮਹੱਤਵਪੂਰਨ ਘਟਨਾਵਾਂ ਦੇ ਬਾਰੇ ਦੇ ਵਿੱਚ ਜਲਦੀ ਨਾਲ ਜਾਣਕਾਰੀ ਪ੍ਰਾਪਤ ਕਰਨਾ ਸੰਭਵ ਬਣਾਤਾ। ਰੇਡੀਓ ਦੀ ਇਜਾਦ, ਮਤਲਬ ਕਿ ਖੋਜ ਨੇ ਮਨੁੱਖ ਦਾ ਸੰਪਰਕ ਸਾਰੇ ਸੰਸਾਰ ਨਾਲ ਜੋੜਤਾ। ਅੱਗੇ ਹੈਗਾ ਪ੍ਰਭਾਵਸ਼ਾਲੀ ਪੂੰਜੀਪਤੀ ਮੱਧ ਵਰਗ। ਉਦਯੋਗਿਕ ਕ੍ਰਾਂਤੀ ਤੋਂ ਪਹਿਲਾਂ ਯੂਰਪ ਦੇ ਲਗਭਗ ਸਾਰੇ ਦੇਸ਼ਾਂ ਵਿੱਚ ਭੂਮੀਪਤੀ ਧਨਵਾਨ ਲੋਕ ਸਮਝੇ ਜਾਂਦੇ ਸੀ। ਉਹਨਾਂ ਦਾ ਸਮਾਜ ਦੇ ਵਿੱਚ ਬੜਾ ਮਾਣ ਅਤੇ ਪ੍ਰਭਾਵ ਸੀ, ਪਰੰਤੂ ਉਦਯੋਗਿਕ ਕ੍ਰਾਂਤੀ ਦੇ ਫਲਸਰੂਪ ਮੱਧ ਵਰਗ ਨੇ ਉਹਨਾਂ ਦਾ ਸਥਾਨ ਲੈ ਲਿਆ, ਕਿਉਂਕਿ ਜ਼ਿਆਦਾਤਰ ਉਦਯੋਗਪਤੀ ਮੱਧ ਵਰਗ ਤੋਂ ਹੀ ਸੀ। ਉਦਯੋਗ ਧੰਦਿਆਂ ਨੂੰ ਚਲਾਉਣ ਲਈ ਜਿੱਥੇ ਧਨ ਦੀ ਜ਼ਰੂਰਤ ਸੀ, ਉੱਥੇ ਉਹਨਾਂ ਧੰਦਿਆਂ ਦੁਆਰਾ ਕਾਫੀ ਲਾਭ ਵੀ ਹੁੰਦਾ ਸੀ। ਉਦਯੋਗਪਤੀਆਂ ਨੇ ਉਦਯੋਗ ਧੰਦਿਆਂ ਦੁਆਰਾ ਕਾਫੀ ਧਨ ਕਮਾਇਆ। ਅਮੀਰ ਹੋਣ ਤੋਂ ਇਲਾਵਾ ਉਦਯੋਗਪਤੀ ਪ੍ਰਭਾਵਸ਼ਾਲੀ ਵੀ ਸੀ। ਅੱਗੇ ਸਿਕਸਥ ਪੁਆਇੰਟ ਹੈਗਾ ਮਜ਼ਦੂਰ ਸੰਘਾਂ ਦੀ ਸਥਾਪਨਾ। ਇੰਗਲੈਂਡ ਪਹਿਲਾ ਦੇਸ਼ ਸੀ ਜਿੱਥੇ 1824-25 ਦੇ ਵਿੱਚ ਸਰਕਾਰ ਨੇ ਮਜ਼ਦੂਰਾਂ ਨੂੰ ਸੰਘ ਬਣਾਉਣ ਦੀ ਆਗਿਆ ਦਿੱਤੀ। ਰਾਬਰਟ ਓਵਨ ਦੇ ਯਤਨ ਨਾਲ 1834 ਦੇ ਵਿੱਚ Great National Consolidated Trade Union ਦੀ ਸਥਾਪਨਾ ਹੋਈ। 1864 ਦੇ ਵਿੱਚ ਫਰਾਂਸ ਦੇ ਸ਼ਾਸਕ ਨਪੋਲੀਅਨ ਤੀਜੇ ਨੇ ਇੱਕ ਕਾਨੂੰਨ ਦੁਆਰਾ ਮਜ਼ਦੂਰ ਸੰਘ ਬਣਾਉਣ ਦੀ ਆਗਿਆ ਦਿੱਤੀ। ਇਸ ਲਈ ਸਰਕਾਰ ਦੀ ਸਹਾਇਤਾ ਅਤੇ ਸੁਰੱਖਿਆ ਨਾਲ ਫਰਾਂਸ ਦੇ ਵਿੱਚ ਮਜ਼ਦੂਰ ਸੰਘ ਹੋਂਦ ਦੇ ਵਿੱਚ ਆਏ। ਭਾਵੇਂ ਕਿ 1875 ਈਸਵੀ ਤੱਕ ਪੈਰਿਸ ਦੇ ਵਿੱਚ 130 ਮਜ਼ਦੂਰ ਸੰਘ ਕੰਮ ਕਰਦੇ ਸੀ, ਫਿਰ ਵੀ ਮਜ਼ਦੂਰਾਂ ਦੇ ਕੋਲ ਬਹੁਤ ਘੱਟ ਅਸਲੀ ਸ਼ਕਤੀ ਸੀ। ਜਰਮਨੀ ਵਿੱਚ 1868 ਦੇ ਵਿੱਚ ਕਾਰੀਗਰਾਂ ਦੇ ਸੰਘ ਸਥਾਪਿਤ ਹੋਏ। ਬੈਲਜੀਅਮ ਵਿੱਚ ਵੀ ਹੌਲੀ-ਹੌਲੀ ਅਜਿਹੇ ਸੰਘ ਹੋਂਦ ਦੇ ਵਿੱਚ ਆਏ। ਅੱਗੇ ਹੈਗੇ ਨੇ ਆਰਥਿਕ ਪ੍ਰਭਾਵ। ਹਾਂਜੀ, ਫਸਟ ਹੈਗਾ ਵਸਤੂਆਂ ਦੇ ਉਤਪਾਦਨ ਦੇ ਵਿੱਚ ਵਾਧਾ। ਉਦਯੋਗਿਕ ਕ੍ਰਾਂਤੀ ਤੋਂ ਪਹਿਲਾਂ ਵਸਤੂਆਂ ਨੂੰ ਹੱਥਾਂ ਨਾਲ ਬਣਾਇਆ ਜਾਂਦਾ ਸੀ, ਇਸ ਲਈ ਵਸਤੂਆਂ ਬਣਾਉਣ ਦੇ ਵਿੱਚ ਬਹੁਤ ਸਮਾਂ ਲੱਗਦਾ ਸੀ ਅਤੇ ਉਹਨਾਂ ਨੂੰ ਭਾਰੀ ਸੰਖਿਆ ਵਿੱਚ ਬਣਾਉਣਾ ਸੰਭਵ ਹੀ ਨਹੀਂ ਸੀ। ਪਰੰਤੂ ਹੁਣ ਮਸ਼ੀਨਾਂ ਦੁਆਰਾ ਵਸਤੂਆਂ ਨਾ ਕੇਵਲ ਬਹੁਤ ਤੇਜ਼ੀ ਦੇ ਨਾਲ ਬਣਾਉਣਾ ਹੀ ਸੰਭਵ ਹੋਇਆ, ਬਲਕਿ ਉਹਨਾਂ ਨੂੰ ਘੱਟ ਖਰਚੇ 'ਤੇ ਤਿਆਰ ਕਰਨਾ ਮੁਸ਼ਕਲ ਨਾ ਰਿਹਾ। ਸਿੱਟੇ ਵਜੋਂ ਮਸ਼ੀਨਾਂ ਦੁਆਰਾ ਤਿਆਰ ਹੋਣ ਵਾਲੇ ਮਾਲ ਦਾ ਉਤਪਾਦਨ ਵਧਿਆ। ਅੱਗੇ ਹੈਗਾ ਨਵੀਂ ਅਰਥ ਵਿਵਸਥਾ ਅਤੇ ਆਪਸੀ ਨਿਰਭਰਤਾ। 1870 ਈਸਵੀ ਦੇ ਬਾਅਦ ਯੂਰਪ ਦੇ ਉਦਯੋਗਿਕ ਖੇਤਰ ਵਿੱਚ ਬੜੀ ਤੇਜ਼ੀ ਨਾਲ ਉੱਨਤੀ ਹੋਈ। ਸਿੱਟੇ ਵਜੋਂ ਉਦਯੋਗ ਧੰਦਿਆਂ ਦੇ ਲਈ ਧਨ ਦੀ ਜ਼ਰੂਰਤ ਵਧੀ। ਇਸ ਜ਼ਰੂਰਤ ਨੂੰ ਪੂਰਾ ਕਰਨ ਲਈ ਉਦਯੋਗਪਤੀਆਂ ਨੇ ਸਟਾਕ ਕੰਪਨੀਆਂ ਸਥਾਪਿਤ ਕੀਤੀਆਂ। ਸਟਾਕ ਐਕਸਚੇਂਜ ਵੀ ਭਾਰੀ ਸੰਖਿਆ ਵਿੱਚ ਪ੍ਰਚਲਿਤ ਹੋਏ। ਇੰਨਾ ਹੀ ਨਹੀਂ, ਇੱਕ ਧੰਦਾ ਕਰਨ ਵਾਲੇ ਉਦਯੋਗਪਤੀਆਂ ਨੇ ਵਸਤੂਆਂ ਦੇ ਕੱਚੇ ਮਾਲ ਦੇ ਮੁੱਲਾਂ ਨੂੰ ਆਪਣੀ ਇੱਛਾ ਅਨੁਸਾਰ ਰੱਖਣ ਦੇ ਲਈ ਆਪਸ ਦੇ ਵਿੱਚ ਸਮਝੌਤੇ ਕੀਤੇ।
ਅਜਿਹੇ ਸਮਝੌਤਿਆਂ ਦੁਆਰਾ ਉਹਨਾਂ ਨੇ ਉਤਪਾਦਨ ਦੀ ਮਾਤਰਾ ਨਾਲ ਨਾਲ ਵਿਕਰੀ ਖੇਤਰ ਵੀ ਨਿਸ਼ਚਿਤ ਕੀਤੇ। ਥਰਡ ਹੈਗਾ ਆਵਾਜਾਈ ਤੇ ਸੰਚਾਰ ਦੇ ਸਾਧਨਾਂ ਦਾ ਵਿਕਾਸ। ਉਦਯੋਗਿਕ ਕ੍ਰਾਂਤੀ ਦੇ ਇਸ ਕਾਲ ਦੇ ਵਿੱਚ ਆਵਾਜਾਈ ਤੇ ਸੰਚਾਰ ਦੇ ਸਾਧਨ ਵੀ ਵਿਕਸਿਤ ਹੋਏ। 1870 1914 ਈਸਵੀ ਦੇ ਦੌਰਾਨ ਇੰਗਲੈਂਡ, ਫਰਾਂਸ, ਜਰਮਨੀ, ਰੂਸ ਇਹਨਾਂ ਦੇਸ਼ਾਂ ਵਿੱਚ ਹਜ਼ਾਰਾਂ ਮੀਲ ਲੰਬੀ ਰੇਲਵੇ ਲਾਈਨ ਵਿਛ ਗਈਆਂ। ਪ੍ਰਤਿਭਾਸ਼ਾਲੀ ਇੰਜੀਨੀਅਰਿੰਗਾਂ ਨੇ ਪਰਬਤਾਂ ਵਿੱਚ ਸੁਰੰਗ ਕੱਢਣ ਅਤੇ ਨਦੀਆਂ ਦੇ ਪੁਲ ਬਣਾਉਣ ਵਿੱਚ ਵੱਡੀ ਯੋਗਤਾ ਦਾ ਪ੍ਰਦਰਸ਼ਨ ਕੀਤਾ। 1871 ਈਸਵੀ ਦੇ ਵਿੱਚ ਉਹਨਾਂ ਨੇ ਐਲਪਸ ਪਰਬਤ ਦੇ ਵਿੱਚੋਂ ਦੀ ਸੁਰੰਗ ਕੱਢ ਕੇ ਫਰਾਂਸ ਤੇ ਇਟਲੀ ਨੂੰ ਰੇਲ ਦੁਆਰਾ ਮਿਲਾਤਾ। 10 ਸਾਲ ਬਾਅਦ ਇੱਕ ਹੋਰ ਸੁਰੰਗ ਦੁਆਰਾ ਇਟਲੀ ਅਤੇ ਜਰਮਨੀ ਦੇ ਵਿੱਚ ਸੰਪਰਕ ਜੁੜਿਆ। ਅਮੈਰੀਕਾ ਦੇ ਹੈਨਰੀ ਫੋਰਡ ਨੇ ਇੱਕ ਸਸਤੀ ਕਾਰ ਤਿਆਰ ਕਰਕੇ ਇਸ ਖੇਤਰ ਦੇ ਵਿੱਚ ਇੱਕ ਮਹੱਤਵਪੂਰਨ ਕਦਮ ਚੁੱਕਿਆ। ਇਸ ਦੇ ਇਲਾਵਾ ਸਮੁੰਦਰੀ ਜਹਾਜ਼ਾਂ ਦੁਆਰਾ ਯਾਤਰਾ ਕਰਨਾ ਵੀ ਪਹਿਲੇ ਨਾਲੋਂ ਜ਼ਿਆਦਾ ਆਸਾਨ ਹੋ ਗਿਆ। ਟੈਲੀਫੋਨ ਤਾਰ, ਵਾਇਰਲੈਸ ਦੁਆਰਾ ਦੂਰ ਦੂਰ ਤੱਕ ਸੰਦੇਸ਼ ਪਹੁੰਚਾਉਣਾ ਕਠਿਨ ਨਾ ਰਿਹਾ। ਫੋਰਥ ਹੈਗਾ ਆਰਥਿਕ ਸਾਮਰਾਜਵਾਦ। ਉਦਯੋਗੀਕਰਨ ਦੀ ਨੀਤੀ ਅਪਣਾਉਣ ਵਾਲੇ ਦੇਸ਼ਾਂ ਨੂੰ ਮਜਬੂਰ ਹੋ ਕੇ ਆਰਥਿਕ ਸਾਮਰਾਜਵਾਦ ਦੀ ਨੀਤੀ ਨੂੰ ਅਪਣਾਉਣਾ ਪਿਆ। ਉਹਨਾਂ ਨੇ ਅਜਿਹੀਆਂ ਮੰਡੀਆਂ ਦੀ ਤਲਾਸ਼ ਸ਼ੁਰੂ ਕਰਤੀ ਜਿਨ੍ਹਾਂ ਵਿੱਚ ਫਾਲਤੂ ਮਾਲ ਵਿਕ ਸਕਦਾ ਸੀ। ਆਪਣੇ ਇਸ ਉਦੇਸ਼ ਦੀ ਪੂਰਤੀ ਲਈ ਉਹਨਾਂ ਨੇ ਏਸ਼ੀਆ, ਅਮੈਰੀਕਾ, ਅਫਰੀਕਾ ਵਿੱਚ ਬਸਤੀਆਂ ਬਣਾਉਣ ਦਾ ਕੰਮ ਸ਼ੁਰੂ ਕੀਤਾ। ਇਹਨਾਂ ਬਸਤੀਆਂ ਵਿੱਚ ਉਹਨਾਂ ਨੂੰ ਕਾਰਖਾਨਿਆਂ ਦੇ ਲਈ ਕੱਚਾ ਮਾਲ ਵੀ ਪ੍ਰਾਪਤ ਹੋ ਸਕਦਾ ਸੀ। ਫਿਫਥ ਹੈਗਾ ਅਨਾਜ ਦੇ ਲਈ ਨਿਰਭਰਤਾ। ਉਦਯੋਗਿਕ ਰਾਜਾਂ ਨੇ ਬਿਨਾਂ ਸ਼ੱਕ ਉਦਯੋਗ ਧੰਦਿਆਂ ਦੁਆਰਾ ਕਾਫੀ ਧਨ ਕਮਾਇਆ। ਇਹ ਸੰਸਾਰ ਦੇ ਧਨੀ ਅਤੇ ਸ਼ਕਤੀਸ਼ਾਲੀ ਰਾਸ਼ਟਰ ਬਣ ਗਏ, ਪਰੰਤੂ ਉਹਨਾਂ ਵਿੱਚ ਅਨਾਜ ਦੀ ਕਮੀ ਹੋ ਗਈ। ਫਰਾਂਸ ਤੇ ਜਰਮਨੀ ਨੂੰ ਕਾਫੀ ਅਨਾਜ ਬਾਹਰ ਤੋਂ ਮੰਗਵਾਉਣਾ ਪੈਂਦਾ ਸੀ। ਇੰਗਲੈਂਡ ਦੀ ਨਿਰਭਰਤਾ ਤਾਂ ਉਹਨਾਂ ਤੋਂ ਵੀ ਕਿਤੇ ਵੱਧ ਸੀ। ਪਹਿਲੇ ਮਹਾਂਯੁੱਧ ਦੇ ਸ਼ੁਰੂ ਹੋਣ ਤੋਂ ਪਹਿਲਾਂ ਇੰਗਲੈਂਡ ਨੂੰ ਜ਼ਰੂਰੀ ਅਨਾਜ 80% ਵਿਦੇਸ਼ਾਂ ਤੋਂ ਮੰਗਵਾਉਣਾ ਪੈਂਦਾ ਸੀ। ਥਰਡ ਹੈਗਾ ਰਾਜਨੀਤਿਕ ਪ੍ਰਭਾਵ। ਹਾਂਜੀ, ਫਸਟ ਹੈਗਾ ਧਨਵਾਨ ਤੇ ਸ਼ਕਤੀਸ਼ਾਲੀ ਰਾਜਾਂ ਦਾ ਉਥਾਨ। ਉਦਯੋਗਿਕ ਕ੍ਰਾਂਤੀ ਦੇ ਫਲਸਰੂਪ ਇੰਗਲੈਂਡ, ਜਰਮਨੀ, ਫਰਾਂਸ, ਰੂਸ, ਬੈਲਜੀਅਮ ਤੇ ਆਸਟਰੀਆ ਇਹ ਦੇਸ਼ ਬੜੇ ਧਨੀ ਅਤੇ ਸ਼ਕਤੀਸ਼ਾਲੀ ਬਣ ਗਏ। ਪਹਿਲਾਂ ਤਾਂ ਇਸ ਲਈ ਉਹਨਾਂ ਦੇ ਕੋਲ ਲੋਹੇ ਤੇ ਕੋਲੇ ਦੇ ਬਹੁਤ ਭੰਡਾਰ ਸੀ ਤੇ ਉਹਨਾਂ ਨੇ ਇਹਨਾਂ ਉਦਯੋਗਾਂ ਦਾ ਬੜੀ ਮਿਹਨਤ ਨਾਲ ਵਿਕਾਸ ਕੀਤਾ। ਦੂਜਾ, ਇਹਨਾਂ ਦੇਸ਼ਾਂ ਨੇ ਵਿਗਿਆਨਿਕ ਅਤੇ ਟੈਕਨੋਲੋਜੀ ਦੇ ਖੇਤਰ ਵਿੱਚ ਅਸਧਾਰਨ ਉੱਨਤੀ ਕੀਤੀ। ਤੀਜਾ, ਉਹਨਾਂ ਦੇ ਕੋਲ ਪੂੰਜੀ ਦੀ ਕਮੀ ਨਹੀਂ ਸੀ। ਸਿੱਟੇ ਵਜੋਂ ਇਹ ਰਾਜ ਆਪਣੀ ਸੰਪਤੀ ਤੇ ਸਾਧਨਾਂ ਦੇ ਜ਼ੋਰ ਤੇ ਸੰਸਾਰ ਦੇ ਹੋਰ ਦੇਸ਼ਾਂ ਨਾਲੋਂ ਜ਼ਿਆਦਾ ਧਨੀ ਤੇ ਸ਼ਕਤੀਸ਼ਾਲੀ ਬਣ ਗਏ। ਸੈਕਿੰਡ ਹੈਗਾ ਵਿਸ਼ਵ ਰਾਜਨੀਤੀ ਦਾ ਯੁੱਗ। 1810 ਈਸਵੀ ਦੇ ਬਾਅਦ ਯੂਰਪ ਦੇ ਧਨੀ ਤੇ ਸ਼ਕਤੀਸ਼ਾਲੀ ਰਾਜਾਂ ਨੇ ਸਾਮਰਾਜਵਾਦ ਦੀ ਨੀਤੀ ਨੂੰ ਅਪਣਾਇਆ। ਉਹਨਾਂ ਨੇ ਯੂਰਪ ਤੋਂ ਬਾਹਰ ਸੰਸਾਰ ਦੇ ਪਿਛੜੇ ਹੋਏ ਮਹਾਂਦੀਪਾਂ ਵਿੱਚ ਬਸਤੀਆਂ ਵਸਾਈਆਂ ਤੇ ਹੌਲੀ-ਹੌਲੀ ਉਹਨਾਂ ਦਾ ਵਿਸਥਾਰ ਕੀਤਾ। 20ਵੀਂ ਸਦੀ ਦੇ ਸ਼ੁਰੂ ਵਿੱਚ ਇੰਗਲੈਂਡ ਨੇ ਇੱਕ ਅਜਿਹਾ ਉਪਨਿਵੇਸ਼ਿਕ ਸਾਮਰਾਜ ਸਥਾਪਿਤ ਕੀਤਾ ਜਿਸ ਵਿੱਚ ਉਹਨਾਂ ਦੀ ਆਪਣੀ ਜਨਸੰਖਿਆ ਦੇ 10 ਗੁਣਾ ਲੋਕ ਵਸੇ ਸੀ। ਫਰਾਂਸ ਦੀਆਂ ਬਸਤੀਆਂ ਦਾ ਖੇਤਰਫਲ ਉਸਦੇ ਆਪਣੇ ਖੇਤਰਫਲ ਤੋਂ 20 ਗੁਣਾ ਸੀ। ਇਸ ਤਰ੍ਹਾਂ ਇਟਲੀ ਵੀ ਖੇਤਰਫਲ ਦੀ ਦ੍ਰਿਸ਼ਟੀ ਤੋਂ ਆਪਣੇ ਬਸਤੀਵਾਦੀ ਸਾਮਰਾਜ ਦਾ ਛੇਵਾਂ ਭਾਗ ਸੀ। ਬਸਤੀਵਾਦੀ ਸਾਮਰਾਜ ਦੇ ਸਥਾਪਿਤ ਹੋਣ 'ਤੇ ਯੂਰਪ ਮਹਾਂਦੀਪ ਦਾ ਇਤਿਹਾਸ ਨਾ ਰਿਹਾ, ਬਲਕਿ ਸੰਸਾਰ ਦਾ ਇਤਿਹਾਸ ਬਣ ਗਿਆ। ਯੂਰਪ ਦੇ ਰਾਜਨੀਤੀਵਾਨਾਂ ਦੀ ਰੁਚੀ ਹੁਣ ਮਹਾਂਦੀਪ ਦੇ ਮਾਮਲਿਆਂ ਤੱਕ ਸੀਮਿਤ ਨਾ ਰਹੀ ਤੇ ਉਹ ਵਿਸ਼ਵ ਦੀ ਰਾਜਨੀਤੀ ਵਿੱਚ ਰੁਚੀ ਲੈਣ ਲੱਗੇ। ਥਰਡ ਹੈਗਾ ਨੌਕਰਸ਼ਾਹੀ ਸ਼ਾਸਨ ਦਾ ਵਿਸਥਾਰ। ਉਦਯੋਗਿਕ ਕ੍ਰਾਂਤੀ ਦੇ ਕਾਰਨ ਬਹੁਤ ਸਾਰੇ ਪਿੰਡਾਂ ਦੀ ਜਨਸੰਖਿਆ ਘਟੀ ਤੇ ਨਵੇਂ ਸ਼ਹਿਰ ਵਸੇ। ਲੰਡਨ, ਪੈਰਿਸ, ਬਰਲਿਨ, ਮਾਸਕੋ, ਇਹਨਾਂ ਪ੍ਰਮੁੱਖ ਨਗਰਾਂ ਦੀ ਜਨਸੰਖਿਆ ਹੌਲੀ-ਹੌਲੀ 10 ਲੱਖ ਤੋਂ ਵੀ ਵੱਧ ਗਈ। ਸਿੱਟੇ ਵਜੋਂ ਸਰਕਾਰ ਨੂੰ ਇਹਨਾਂ ਨਗਰਾਂ ਵਿੱਚ ਸੜਕਾਂ, ਰੇਲਾਂ, ਨਹਿਰਾਂ, ਬੰਦਰਗਾਹਾਂ ਨੂੰ ਬਣਾਉਣ ਦੀ ਜ਼ਰੂਰਤ ਮਹਿਸੂਸ ਹੋਈ। ਅਜਿਹੀਆਂ ਹਾਲਤਾਂ ਵਿੱਚ ਸਰਕਾਰ ਦਾ ਕਾਰਜ ਖੇਤਰ ਵਧਣ ਦੇ ਨਾਲ ਉਸ ਦੀ ਜ਼ਿੰਮੇਵਾਰੀਆਂ ਵੀ ਵਧੀਆਂ। ਫੋਰਥ ਹੈਗਾ ਬੁਰਜੂਆ ਸ਼ਕਤੀਸ਼ਾਲੀ ਵਰਗ। ਉਦਯੋਗਿਕ ਕ੍ਰਾਂਤੀ ਤੋਂ ਪਹਿਲਾਂ ਭੂਮੀਪਤੀ ਯੂਰਪ ਦਾ ਸਭ ਤੋਂ ਸ਼ਕਤੀਸ਼ਾਲੀ ਤੇ ਧਨਵਾਨ ਵਰਗ ਸੀ। ਸਮਾਜ ਅਤੇ ਸਰਕਾਰ ਦੋਨਾਂ ਵਿੱਚ ਭੂਮੀਪਤੀਆਂ ਦਾ ਬਹੁਤ ਜ਼ਿਆਦਾ ਪ੍ਰਭਾਵ ਸੀ। ਉਦਯੋਗਿਕ ਕ੍ਰਾਂਤੀ ਦੇ ਫਲਸਰੂਪ ਬੁਰਜੂਆ ਨਾਂ ਦਾ ਇੱਕ ਅਜਿਹਾ ਨਵਾਂ ਵਰਗ ਹੋਂਦ ਦੇ ਵਿੱਚ ਆਇਆ, ਜਿਸ ਵਿੱਚ ਵੱਡੇ ਵੱਡੇ ਉਦਯੋਗਪਤੀ, ਵਪਾਰੀ, ਸ਼ਾਹੂਕਾਰ ਸ਼ਾਮਿਲ ਸੀ। ਇਸ ਨਵੇਂ ਵਰਗ ਨੇ ਆਪਣੀ ਸੰਪਤੀ ਤੇ ਸਾਧਨਾਂ ਦੇ ਬਲ 'ਤੇ ਭੂਮੀਪਤੀਆਂ ਦਾ ਸਥਾਨ ਲੈ ਲਿਆ। ਸਮਾਜ ਅਤੇ ਸਰਕਾਰ ਦੇ ਵਿੱਚ ਬੁਰਜੂਆ ਵਰਗ ਦਾ ਸ਼ਕਤੀਸ਼ਾਲੀ ਹੋਣਾ ਸੁਭਾਵਿਕ ਹੀ ਸੀ, ਕਿਉਂਕਿ ਲੱਖਾਂ ਮਜ਼ਦੂਰ ਅਤੇ ਉਹਨਾਂ ਦੇ ਪਰਿਵਾਰ ਆਪਣੀ ਆਮਦਨ ਦੇ ਲਈ ਉਹਨਾਂ 'ਤੇ ਡਿਪੈਂਡ ਸੀ। ਫਿਫਥ ਹੈਗਾ ਮਜ਼ਦੂਰ ਵਰਗ ਦੇ ਅੰਦੋਲਨ। ਉਦਯੋਗਿਕ ਕ੍ਰਾਂਤੀ ਦੇ ਕਾਰਨ ਹਜ਼ਾਰਾਂ ਮਜ਼ਦੂਰਾਂ ਨੂੰ ਨਾਲ ਨਾਲ ਕੰਮ ਕਰਨ ਅਤੇ ਰਹਿਣ ਦਾ ਮੌਕਾ ਮਿਲਿਆ। ਇਸ ਆਪਸੀ ਮੇਲ ਜੋਲ ਨਾਲ ਉਹਨਾਂ ਵਿੱਚ ਜਾਗਰਤੀ ਆਈ। ਜਦ ਇੰਗਲੈਂਡ ਤੇ ਫਰਾਂਸ ਦੇ ਮੱਧ ਵਰਗ ਨੂੰ ਰਾਜਨੀਤਿਕ ਅਧਿਕਾਰ ਹੋਏ ਪ੍ਰਾਪਤ, ਤਾਂ ਮਜ਼ਦੂਰਾਂ ਵਿੱਚ ਇਹਨਾਂ ਅਧਿਕਾਰਾਂ ਨੂੰ ਪ੍ਰਾਪਤ ਕਰਨ ਦੀ ਇੱਛਾ ਪੈਦਾ ਹੋ ਗਈ। ਇੰਗਲੈਂਡ ਦੇ ਮਜ਼ਦੂਰ ਵਰਗ ਨੇ 1838 ਤੇ 48 ਦੇ ਦੌਰਾਨ ਇਸ ਸੰਬੰਧ ਦੇ ਵਿੱਚ ਅੰਦੋਲਨ ਚਲਾਇਆ, ਜਿਸ ਨੂੰ ਚਾਰਟਿਸਟ ਅੰਦੋਲਨ ਕਹਿੰਦੇ ਨੇ। ਇਹ ਤੇ ਇਸ ਤਰ੍ਹਾਂ ਦੇ ਕੁਝ ਹੋਰ ਅੰਦੋਲਨ ਕਾਫੀ ਸਾਲਾਂ ਤੱਕ ਸਫਲ ਨਾ ਹੋਏ। ਫਿਰ ਵੀ 1870 ਈਸਵੀ ਤੱਕ ਇੰਗਲੈਂਡ, ਜਰਮਨੀ, ਫਰਾਂਸ ਦੇ ਮਜ਼ਦੂਰ ਵਰਗ ਨੂੰ ਵੋਟ ਦੇਣ ਦਾ ਅਧਿਕਾਰ ਮਿਲ ਗਿਆ ਤੇ 1914 ਈਸਵੀ ਤੱਕ ਪੱਛਮੀ ਯੂਰਪ ਦੇ ਬਹੁਤ ਸਾਰੇ ਦੇਸ਼ਾਂ ਵਿੱਚ ਇਹ ਵਿਵਸਥਾ ਹੋ ਗਈ। ਸਿਕਸਥ ਹੈਗਾ ਸੈਨਿਕ ਸੰਗਠਨ ਵਿੱਚ ਪਰਿਵਰਤਨ। ਉਦਯੋਗਿਕ ਕ੍ਰਾਂਤੀ ਦੇ ਕਾਰਨ ਯੂਰਪੀਅਨ ਰਾਸ਼ਟਰਾਂ ਦੀ ਸੈਨਿਕ ਸੰਗਠਨ ਵਿੱਚ ਵੀ ਤਰੱਕੀ ਹੋਈ। ਪੁਰਾਣੀਆਂ ਤੋਪਾਂ ਦੇ ਸਥਾਨ 'ਤੇ ਨਵੀਆਂ ਤੋਪਾਂ। ਫਿਰ 1870 ਈਸਵੀ ਤੱਕ ਇੰਗਲੈਂਡ, ਜਰਮਨੀ ਤੇ ਫਰਾਂਸ ਦੇ ਮਜ਼ਦੂਰ ਵਰਗ ਨੂੰ ਵੋਟ ਦਾ ਅਧਿਕਾਰ ਮਿਲ ਗਿਆ। 1914 ਈਸਵੀ ਤੱਕ ਪੱਛਮੀ ਯੂਰਪ ਦੇ ਬਹੁਤ ਸਾਰੇ ਦੇਸ਼ਾਂ ਵਿੱਚ ਇਹ ਵਿਵਸਥਾ ਹੋ ਗਈ। ਸਿਕਸਥ ਹੈਗਾ ਸੈਨਿਕ ਸੰਗਠਨ ਵਿੱਚ ਪਰਿਵਰਤਨ। ਉਦਯੋਗਿਕ ਕ੍ਰਾਂਤੀ ਦੇ ਕਾਰਨ ਯੂਰਪੀਅਨ ਰਾਸ਼ਟਰਾਂ ਦੇ ਸੈਨਿਕ ਸੰਗਠਨ ਵਿੱਚ ਵੀ ਤਰੱਕੀ ਹੋਈ। ਪੁਰਾਣੀਆਂ ਤੋਪਾਂ ਦੇ ਸਥਾਨ 'ਤੇ ਨਵੀਆਂ ਤੋਪਾਂ ਚੱਲੀਆਂ। 1867 ਈਸਵੀ ਦੇ ਵਿੱਚ ਫਰਾਂਸ ਨੇ ਇੱਕ ਅਜਿਹੀ ਤੋਪ ਤਿਆਰ ਕੀਤੀ ਜੋ 1 ਮਿੰਟ ਦੇ ਵਿੱਚ 125 ਰਾਊਂਡ ਛੱਡਦੀ ਸੀ। ਟੈਲੀਫੋਨ ਦੀ ਸਹਾਇਤਾ ਨਾਲ ਵਿਸ਼ਾਲ ਸੈਨਾਵਾਂ ਦੇ ਦਸਤਿਆਂ ਵਿੱਚ ਤਾਲਮੇਲ ਬਣਾਉਣਾ ਸੰਭਵ ਹੋ ਗਿਆ। ਸਮੁੰਦਰੀ ਜਹਾਜ਼ਾਂ ਨੂੰ ਬਣਾਉਣ ਦੇ ਵਿੱਚ ਵੀ ਕੁਝ ਮੌਲਿਕ ਪਰਿਵਰਤਨ ਕੀਤੇ ਗਏ। ਸੋ ਇਹ ਸੀ ਉਦਯੋਗਿਕ ਕ੍ਰਾਂਤੀ ਦੇ ਪ੍ਰਭਾਵ। Thanks.